ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਪਟਿਆਲਾ ਦੀ ਛੋਟੀ ਤੇ ਵੱਡੀ ਨਦੀ ਦਾ ਦੌਰਾ ਕਰਕੇ ਡਰੇਨੇਜ ਵਿਭਾਗ ਵੱਲੋਂ ਕੀਤੇ ਜਾ ਰਹੇ ਹੜ੍ਹ ਰੋਕੂ ਕੰਮਾਂ ਦਾ ਨਿਰੀਖਣ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਡਰੇਨੇਜ ਵਿਭਾਗ ਦੇ ਨਿਗਰਾਨ ਇੰਜੀਨੀਅਰ ਰਜਿੰਦਰ ਘਈ, ਕਾਰਜਕਾਰੀ ਇੰਜੀਨੀਅਰ ਪ੍ਰਥਮ ਗੰਭੀਰ ਅਤੇ ਹੋਰ ਅਧਿਕਾਰੀ ਵੀ ਮੌਜੂਦ ਸਨ।
ਤੋਂ ਕਰਦੇ ਹਾਂ, ਰਾਈਟ ਫਰੋਮ ਹਿਮਾਚਲ, ਹਰਿਆਣਾ, ਤੇ ਸਾਡੇ WhatsApp group ਵੀ ਬਣੇ ਹੋਏ ਸੀ। ਦੂਸਰੀ ਸਟੇਟਸ ਤੋਂ ਵੀ ਡਾਟਾ ਪਰਮਾਨੈਂਟ ਮੋਨੀਟਰ ਕਰ ਰਹੇ ਹਾਂ ਫਾਰ ਥ੍ਰੀ ਮੰਥ। ਤੇ ਆਪਣੇ ਡਿਪਟੀ ਕਮਿਸ਼ਨਰ ਆਫਿਸ ਵੀ ਆਪਣੇ twenty four into seven flood control room establish ਹੋ ਗਿਆ। ਤੇ ਬੀਇੰਗ ਏ ਸੁਪਰੀਟੈਂਡਿੰਗ ਇੰਜੀਨੀਅਰ, ਸਾਰਾ ਘੱਗਰ ਦਾ ਸਟ੍ਰੈਚ ਹੈ ਜਿਹੜਾ ਅ, ਮੋਹਾਲੀ ਤੋਂ ਲੈ ਕੇ ਬਠਿੰਡਾ ਤੱਕ, ਸਾਰਾ ਮੈਂ ਇਹਨੂੰ ਮੋਨੀਟਰ ਕਰ ਰਿਹਾ ਪਰਮਾਨੈਂਟਲੀ। ਤੇ ਰੈਗੂਲਰ ਅਸੀਂ ਇਹਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਟਾਈਮ ਟੂ ਟਾਈਮ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ, ਤਾਂ ਕਿ ਵੀ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਅ, ਜੇ ਕੋਈ ਮੌਨਸੂਨ ਦੀ ਕੋਈ ਵਾਰਨਿੰਗ ਆਉਂਦੀ ਹੈ, ਐਡਵਾਂਸ ਦੇ ਵਿੱਚ ਆਉਂਦੀ ਹੈ, ਆਈਐਮਡੀ ਤੋਂ ਆਉਂਦੀ ਹੈ, ਤਾਂ ਅਸੀਂ ਇਨ ਐਡਵਾਂਸ ਪ੍ਰਿਪੇਅਰਨੈਸ ਸਾਡੀ ਔਨ ਟੋਜ਼ ਅਸੀਂ twenty four into seven ਸਾਡੇ ਸਾਰਿਆਂ ਦੇ ਮੋਬਾਈਲ ਨੰਬਰ ਅਵੇਲੇਬਲ ਨੇ। ਸਾਡੇ ਬੇਲਦਾਰ, ਜੇਈ, ਐਸਡੀਓ, ਐਕਸੀਅਨ ਸਾਰੇ ਮੋਨੀਟਰ ਵੀ ਕਰ ਰਹੇ ਨੇ, ਟਾਈਮ ਟੂ ਟਾਈਮ ਸਫਾਈਆਂ ਵੀ ਚੱਲ ਰਹੀਆਂ ਨੇ, ਪਲੱਸ ਸਾਡੇ ਫਲੱਡ ਪ੍ਰੋਟੈਕਸ਼ਨ ਵਰਕਸ ਵੀ ਨਾਲ ਚੱਲ ਰਹੇ ਨੇ, ਵੀ ਜਿੱਥੇ ਸਾਡੇ ਬੈਂਕਸ ਵੀਕ ਨੇ ਤੇ ਜਾਂ ਉੱਥੇ ਕੋਈ ਉਹਨੂੰ ਮਿੱਟੀ ਲਗਾਉਣ ਵਾਲੀ ਹੈ ਜਾਂ ਕਿਤੇ ਕੋਈ ਬੋਰੀਆਂ ਲਗਾਉਣ ਵਾਲੀਆਂ ਨੇ ਜਾਂ ਜਿੱਥੇ ਕੋਈ ਆਪਣੇ ਕੋਈ ਰਿਵਟਮੈਂਟਸ ਲਗਾਉਣ ਵਾਲੀ, ਉਹ ਵੀ ਨਾਲ ਨਾਲ ਪੈਰਲਲ ਕੰਮ ਚੱਲ ਰਿਹਾ।
प्रॉपर्टी बेचने और खरीदने के लिए संपर्क करें फेयर डील प्रॉपर्टीज।